ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 23 ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਜ ਤਰੀਕ ਹੈਗੀ 23 ਮਈ। ਪਿਛਲੇ ਕਈ ਦਿਨਾਂ ਤੋਂ, ਜਾਣੀ ਕਿ 2 ਜਾਂ 3 ਦਿਨਾਂ ਤੋਂ ਸਵੇਰ ਵੇਲੇ ਹਲਕੇ ਜਿਹੇ ਪੁਰੇ ਦੀ ਹਵਾ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀ ਹੈ, ਜਿਸ ਕਰਕੇ ਸਵੇਰ ਨੂੰ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਜ਼ਰੂਰ ਮਿਲ ਰਹੀ ਹੈ, ਪਰ ਜਿਵੇਂ ਹੀ ਦੁਪਹਿਰ ਵੇਲਾ ਹੁੰਦਾ ਹੈ ਤਾਂ ਇਹ ਹਵਾ ਰੁਕ ਜਾਂਦੀ ਹੈ, ਜਿਸ ਕਰਕੇ ਹੁੰਮਸ ਅਤੇ ਚਿਪਚਿਪੀ ਗਰਮੀ ਪੰਜਾਬ ਦੇ ਵਿੱਚ ਜ਼ਿਆਦਾਤਰ ਦੇਖੀ ਜਾ ਰਹੀ ਹੈ। ਪੂਰੇ ਦੀ ਹਵਾ ਵਿੱਚ ਨਮੀ ਹੋਣ ਕਰਕੇ ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਜ਼ਰੂਰ ਪਿਆ ਹੈ, 1-2 ਡਿਗਰੀ, ਪਰ ਫਿਰ ਵੀ 40 ਡਿਗਰੀ ਤੋਂ ਪਾਰ ਸਾਰੇ ਹੀ ਪੰਜਾਬ ਦੇ ਵਿੱਚ ਦਰਜ ਕੀਤਾ ਜਾ ਰਿਹਾ ਹੈ। ਕੁਝ ਕੁ ਇਲਾਕਿਆਂ ਦੇ ਵਿੱਚ 44-45 ਡਿਗਰੀ ਤੱਕ ਵੀ ਪੁੱਜ ਰਿਹਾ ਹੈ। ਮੁੱਖ ਤੌਰ 'ਤੇ ਗਰਮੀ ਤੋਂ ਰਾਹਤ ਮਿਲਦੀ ਹੋਈ ਅਜੇ ਤੱਕ ਦਿਖਾਈ ਨਹੀਂ ਦੇ ਰਹੀ ਪੰਜਾਬ, ਨਾ ਹਰਿਆਣਾ, ਨਾ ਰਾਜਸਥਾਨ ਦੇ ਵਿੱਚ। ਕੁੱਲ ਮਿਲਾ ਕੇ ਕਹਾਣੀ ਉੱਥੇ ਦੀ ਉੱਥੇ ਹੀ ਖੜ੍ਹੀ ਹੋਈ ਹੈ। ਪੰਜਾਬ ਗਰਮ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੱਛੋਂ ਦੀ ਹਵਾ ਦੇ ਨਾਲ ਇਹ ਹੋਰ ਗਰਮ ਹੁੰਦਾ ਹੋਇਆ ਜਾਪ ਰਿਹਾ ਹੈ। ਦੁਪਹਿਰ ਵੇਲੇ ਹੀਟ ਸੈੱਲ ਬਣਨ ਦੇ ਨਾਲ ਮਾੜੀ ਮੋਟੀਆਂ ਕਿਣਮਿਣ ਜਿਹੀਆਂ ਲਗਾਤਾਰ ਹੋ ਰਹੀਆਂ ਨੇ, ਪਰ ਉਹ ਸਥਾਈ ਤੌਰ 'ਤੇ ਰਾਹਤ ਨਹੀਂ ਦੇ ਰਹੀਆਂ ਕਿਸੇ ਵੀ ਇਲਾਕੇ ਦੇ ਵਿੱਚ। ਮਾੜੀ ਮੋਟੀ ਟੁੱਟਵੇਂ ਤੌਰ 'ਤੇ ਕਾਰਵਾਈਆਂ ਜਿਹੀਆਂ ਹੁੰਦੀਆਂ ਨੇ ਦੋ ਚਾਰ ਪਿੰਡਾਂ ਦੇ ਵਿੱਚ, ਬਸ ਉੱਥੇ ਤੱਕ ਹੀ ਸੀਮਿਤ ਰਹਿੰਦੀਆਂ ਨੇ। ਉਹ ਅੱਜ ਵੀ ਦੁਪਹਿਰ ਵੇਲੇ ਜ਼ਿਆਦਾਤਰ ਹੀਟ ਸੈੱਲ ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਮਾਨਸਾ ਜਾਂ ਸੰਗਰੂਰ, ਮੋਗਾ, ਲੁਧਿਆਣਾ ਜਾਂ ਪਟਿਆਲੇ, ਇਹਨਾਂ ਇਲਾਕਿਆਂ ਦੇ ਵਿੱਚ ਬਣਨ ਦੀ ਸੰਭਾਵਨਾ ਰਹਿੰਦੀ ਹੈ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨਾ ਜਾਂ ਦੋ ਚਾਰ ਪਿੰਡਾਂ ਵਿੱਚ ਮਾੜਾ ਮੋਟਾ ਛਿੱਟ ਛਰਾਟਾ, ਚਾਰ ਕਣੀਆਂ ਡਿੱਗਣ ਦੀ ਸੰਭਾਵਨਾ ਬਣਦੀ ਹੈ, ਪਰ ਜ਼ਿਆਦਾਤਰ ਮੌਸਮ ਖੁਸ਼ਕ ਹੀ ਰਹਿਣ ਦੀ ਸੰਭਾਵਨਾ ਲਗਾਤਾਰ ਪੰਜਾਬ ਦੇ ਵਿੱਚ ਬਣੀ।